Good morning guys. ਮੀਂਹ ਪੈ ਰਿਹਾ, ਪੀਓ ਗਰਮ ਗਰਮ ਚਾਹ। ਠੰਡਾ ਹੋ ਗਿਆ ਸਟਾਰਟ ਅੱਜ ਤੋਂ। ਗਰਮੀਆਂ ਗਈਆਂ, ਹੁਣ ਕਿਸੇ ਵੀ ਟਾਈਮ ਸਨੋ ਪੈ ਸਕਦੀ ਹੈ, ਸੋ ਸਾਰੇ ਬੰਦੇ ਆਪਦੇ ਆਪਦੇ ਗਰਮ ਕੱਪੜੇ ਕੱਢ ਲਓ। ਦਿਨ ਤਾਂ ਸੋਹਣਾ ਵੈਸੇ, ਪਰ ਠੰਡ ਹੈ ਥੋੜੀ। ਤੁਸੀਂ ਹਰਿਆਲੀ ਚੈੱਕ ਕਰੋਗੇ ਨਾ ਸਾਰੇ ਪਾਸੇ, ਬਾਕੀ ਤਾਂ ਸਾਰਾ ਕੁਝ ਠੀਕ ਹੈ। ਬਸ ਇਹੀ ਚੀਜ਼ਾਂ ਖੁਸ਼ ਰੱਖਦੀਆਂ ਬੰਦੇ ਨੂੰ ਇੱਥੇ। ਮੀਂਹ ਪੈ ਰਿਹਾ, ਪਰ ਚਲੋ ਤੁਹਾਨੂੰ ਫਿਰ ਵੀ ਅੱਜ ਇੱਕ ਬਹੁਤ ਸੋਹਣੀ ਚੀਜ਼ ਦਿਖਾ ਕੇ ਲੈ ਕੇ ਆਉਣਾ ਇੱਥੇ ਕੈਨੇਡਾ ਦੀ। ਕੈਨੇਡਾ ਦੀ ਕੀ, ਮੇਰੇ ਹਿਸਾਬ ਨਾਲ ਬਾਕੀ ਜਿੰਨੇ ਵੀ ਬਾਹਰਲੇ ਮੁਲਕ ਨੇ, ਇਹ ਸਾਰਿਆਂ ਦੇ ਵਿੱਚ ਹੀ ਇੱਕ ਚੰਗੀ ਗੱਲ ਹੈ ਤੇ ਤੁਹਾਨੂੰ ਦਿਖਾਉਣਾ ਇਸ ਤੋਂ ਬਾਅਦ ਮੈਂ ਉਹ ਚੀਜ਼। ਆਹ ਵਾਲੀ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਪਤਾ ਨਹੀਂ ਵੀ ਤੁਸੀਂ ਇਹ ਗੱਲ ਹੁਣ ਨੋਟ ਕਰੋਗੇ ਕਿ ਨਹੀਂ ਕਰੋਗੇ। ਫਿਲਹਾਲ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੈਸੇ, ਧਿਆਨ ਨਾਲ ਵੇਖੋ, ਜਿੰਨੇ ਵੀ ਦਰਖਤ ਨੇ ਇੱਥੇ ਸਾਰੇ ਦੇ ਸਾਰੇ ਲੱਕੜਾਂ ਨਾਲ ਕਵਰ ਕਰੇ ਹੋਏ ਨੇ। ਪਤਾ ਇਹਨਾਂ ਦਾ ਰੀਜ਼ਨ ਕੀ ਹੈ? ਇੱਥੇ ਚੱਲ ਰਹੀ ਹੈ ਕੰਸਟਰਕਸ਼ਨ ਸਾਰੀ, ਆਹ ਰੋਡ ਦੁਬਾਰਾ ਨਵੀਂ ਬਣਨੀ ਹੈ ਤੇ ਇਹਨਾਂ ਨੇ ਆਹ ਸਾਰੇ ਦੇ ਸਾਰੇ ਜਿੰਨੇ ਵੀ ਦਰਖਤ ਲੱਗੇ ਹੋਏ ਨੇ, ਸਾਰੇ ਦੇ ਸਾਰੇ ਇਹ ਲੱਕੜਾਂ ਨਾਲ ਕਵਰ ਕਰੇ ਹੋਏ ਨੇ। ਉਹ ਦੇਖੋ ਜਿੱਥੋਂ ਤੱਕ ਰੋਡ ਬਣਨੀ ਹੈ ਪੂਰੇ ਦੇ ਪੂਰਾ ਆਹ ਕੰਸਟਰਕਸ਼ਨ ਦਾ ਸਮਾਨ ਪਿਆ। ਇਹ ਇਹਨਾਂ ਨੂੰ ਬਚਾਉਣ ਵਾਸਤੇ ਹੈ। ਦੇਖੋ ਕੱਲੇ ਕੱਲੇ ਦਰਖਤ ਵਾਸਤੇ ਇਹ ਕਿੰਨੀ ਮਿਹਨਤ ਕਰਦੇ ਨੇ, ਇੱਕ ਵੀ ਦਰਖਤ ਦਾ ਇਹ ਨੁਕਸਾਨ ਨਹੀਂ ਹੋਣ ਦਿੰਦੇ। ਇਹ ਗੱਲ ਕਿੱਡੀ ਸੋਹਣੀ ਹੈ, ਇੱਥੋਂ ਦੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਅਸਲ ਦੇ ਵਿੱਚ। ਇਹੀ ਇਹਨਾਂ ਦੀ ਖਾਸ ਗੱਲ ਹੈ, ਤਾਂਹੀਓ ਇਹ ਦੇਸ਼ ਕਾਮਯਾਬ ਨੇ। ਦੇਖੋ ਜਿਹੜੇ ਮਰਜ਼ੀ ਪਾਸੇ ਦੇਖ ਲਓ, ਜਿੰਨੇ ਵੀ ਵੱਡੇ ਦਰਖਤ ਨੇ ਸਾਰੇ ਦੇ ਸਾਰੇ ਕਵਰ ਕਰੇ ਹੋਏ ਨੇ ਇਹਨਾਂ ਨੇ। ਕੋਈ ਛੋਟਾ ਜਿਹਾ ਵੀ ਨੁਕਸਾਨ ਨਾ ਹੋਵੇ ਕਿਸੇ ਚੀਜ਼ ਨਾਲ, ਇਹਨਾਂ ਦਰਖਤਾਂ ਦੇ ਨਾਲ ਨਾ ਟੱਚ ਹੋਣ, ਇਸ ਕਰਕੇ ਇਹ ਚੀਜ਼ਾਂ ਲੱਗੀਆਂ ਹੁੰਦੀਆਂ ਇੱਥੇ।
ਬਾਕੀ ਸ਼ਹਿਰਾਂ ਦਾ ਮੈਨੂੰ ਪਤਾ ਨਹੀਂ ਵੈਸੇ, ਪਰ ਵੀ ਇਹ winnipeg ਸ਼ਹਿਰ ਆ ਕੈਨੇਡਾ ਦਾ, ਤੇ ਇੱਥੋਂ ਦੇ ਸਰਕਾਰਾਂ ਵੈਸੇ ਮੇਰੇ ਹਿਸਾਬ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਹੀ ਇਹ ਰੂਲ ਹੋਣਾ ਇੱਥੇ ਵੀ ਦਰੱਖਤਾਂ ਨੂੰ ਬਚਾਉਣਾ ਆਪਾਂ, ਕੋਈ ਨੁਕਸਾਨ ਨਾ ਹੋਵੇ ਦਰੱਖਤਾਂ ਦਾ। ਸੋ ਦੇਖੋ ਹੁਣ ਇੱਧਰਲੇ ਪਾਸੇ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਰਿਹਾ, ਤਾਂ ਇੱਧਰਲੇ ਪਾਸੇ ਨਾਰਮਲ ਨੇ ਸਾਰਾ ਕੁਝ।